ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗ ਅਗਲੇ ਤਿੰਨ ਚਾਰ ਦਿਨਾਂ ਦੀ ਕਰਾਂਗੇ। ਇੱਕ ਸਿਸਟਮ ਲੱਗਣ ਜਾ ਰਿਹਾ ਜਿਹਦੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ। ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਵਿਚਕਾਰ ਇਹ ਪੱਛਮੀ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਹੋਵੇਗਾ। ਕਿੱਥੇ ਮੀਂਹ ਦਰਜ ਹੋਣਗੇ ਇਹ ਤੁਹਾਨੂੰ ਦੱਸਾਂਗੇ ਤੇ ਸੋਲਾਂ ਤਰੀਕ ਤੱਕ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਸਿੱਧਾ, ਤੇ ਦਸ ਵਜੇ ਨੇ ਸਵੇਰ ਦੇ ਤੇ ਤੇਰਾਂ ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਦੇਖ ਸਕਦੇ ਹਾਂ ਇਸ ਵੇਲੇ ਟੁੱਟਵੀਂ ਹਲਕੀ ਜਿਹੀ ਬੱਦਲਵਾਈ ਉੱਪਰ ਦੀ ਗੁਜ਼ਰ ਰਹੀ ਹੈ। ਪੱਛਮੀ ਸਿਸਟਮ ਕੱਲ੍ਹ ਬੀਤੀ ਅੱਧੀ ਰਾਤ ਤੋਂ ਬਾਅਦ ਸਰਗਰਮ ਹੋ ਗਿਆ ਸੀ ਪਾਕਿਸਤਾਨ ਦੇ ਖਾਸ ਕਰ ਖੈਬਰ ਪਖਤੂਨਖਵਾ ਰਾਜ ਦੇ ਵਿੱਚ, ਸੂਬੇ ਦੇ ਵਿੱਚ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਗੜੇਮਾਰ ਤੇ ਤੇਜ਼ ਮੀਂਹ ਇੱਥੇ ਲੱਗੇ ਨੇ ਪਾਕਿਸਤਾਨ ਦੇ ਲਹਿੰਦੇ ਵਾਲੇ ਪਾਸਿਆਂ ਦੇ ਵਿੱਚ। ਔਰ ਇਸ ਵੇਲੇ ਸਵੇਰ ਤੋਂ ਜਿਹੜਾ ਆ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ, ਖਾਸ ਕਰ ਬੀਕਾਨੇਰ, ਚੂਰੂ ਦੇ ਕੁਝ ਨਾਲ ਲੱਗਦੇ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਕਿਤੇ ਕਿਤੇ ਜਾਰੀ ਹੈ ਤੇ ਕਿਤੇ ਕਿਤੇ ਸੰਘਣੀ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ ਰਾਜਸਥਾਨ ਵਾਲੇ ਪਾਸੇ। ਸੋ ਆਉਂਦੇ ਅਠਤਾਲੀ ਜਾਂ ਕਹਿ ਲਈਏ ਬਹੱਤਰ ਘੰਟੇ ਸਿਸਟਮ ਵਾਲੇ ਨੇ ਜੀ, ਇਹ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਹਰਿਆਣਾ ਰਾਜਸਥਾਨ ਦੇ ਖੇਤਰ ਹੈ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ, ਹਿਮਾਚਲ ਔਰ ਜੰਮੂ ਦੇ ਹੇਠਲੇ ਖੇਤਰਾਂ ਦੇ ਤੱਕ ਜਿਹੜੀ ਆ ਮੀਂਹ ਦੇ ਨਾਲ ਗੜੇਮਾਰੀ ਪਹੁੰਚ ਕਰੇਗੀ। ਸੋ ਅੱਜ ਹੀਟ ਲੱਗ ਰਹੀ ਹੈ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਇਹ ਜਿਹੜੀ ਹੀਟ ਪੈ ਰਹੀ ਹੈ, ਹੀਟ ਲੱਗ ਰਹੀ ਹੈ, ਇਹ ਸਿਸਟਮ ਨੂੰ ਟ੍ਰਿਗਰ ਕਰਨ ਵਾਲਾ ਕੰਮ ਕਰੇਗੀ। ਜਿੱਥੇ ਜਿੱਥੇ ਹੀਟ ਲੱਗ ਰਹੀ ਹੈ ਉੱਥੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਸੋ ਹੁਣ ਸਾਰੀ ਕਹਾਣੀ ਕੁਦਰਤ ਦੇ ਹੱਥ ਵੱਸ ਹੈ। ਅਗਲੇ ਬਹੱਤਰ ਘੰਟੇ ਸਿਸਟਮ ਵਾਲੇ ਨੇ ਜੀ, ਯਾਨੀ ਕਿ ਅੱਜ ਤੇਰਾਂ ਦੀ ਹੁਣ ਤੋਂ ਲੈ ਕੇ ਦੁਪਹਿਰ ਤੋਂ ਬਾਅਦ ਪੰਦਰਾਂ ਦੀ ਸ਼ਾਮ ਤੱਕ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ। ਟੁੱਟਵੇਂ ਤੌਰ 'ਤੇ ਸਪੈਲ ਲੱਗਣਗੇ। ਇਹ ਫਿਰ ਤੋਂ ਅਸੀਂ ਦੱਸ ਦਈਏ ਕਿ ਸਿਸਟਮ ਕੋਈ ਬਹੁਤਾ ਵੱਡਾ ਤਗੜਾ ਨਹੀਂ ਹੈ ਜਿਹੜਾ ਕਿ ਭਾਰੀ ਮੀਂਹ ਝੱਖੜ ਕਰਾਵੇ। ਹਲਕੇ ਤਰ੍ਹਾਂ ਹਲਕੇ ਮੀਂਹਾਂ ਦੇ ਆਸਾਰ ਬਹੁਤੇ ਭਾਗਾਂ ਦੇ ਵਿੱਚ ਔਰ ਕਿਤੇ ਕਿਤੇ ਕੁਛ ਭਾਗਾਂ ਦੇ ਵਿੱਚ ਤੇਜ਼ ਛਰਾਟੇ ਅਤੇ ਹਲਕੀ ਗੜੇਮਾਰ ਜਿਹੜੀ ਆ ਹੋ ਸਕਦੀ ਹੈ। ਪੰਜਾਬ ਦੇ ਵਿੱਚ ਮਾਝਾ ਦੁਆਬਾ ਮੁੱਖ ਰਹਿ ਸਕਦੇ ਨੇ ਜੀ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ ਅਤੇ ਜਲੰਧਰ, ਕਪੂਰਥਲਾ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਮਾਲਵੇ ਦੇ ਆਪਾਂ ਇਹ ਨਹੀਂ ਕਹਿ ਸਕਦੇ ਕਿਹੜੇ ਖੇਤਰਾਂ ਦੇ ਵਿੱਚ ਕਿੱਥੇ ਜਿੰਨੇ ਜ਼ਿਆਦਾ ਮੀਂਹ ਲੱਗਣਗੇ। ਪੱਛਮੀ ਮਾਲਵੇ ਦੇ ਵਿੱਚ ਵੀ ਹਲਕੇ ਛਰਾਟੇ ਲੱਗ ਸਕਦੇ ਨੇ, ਹੋ ਸਕਦਾ ਉੱਪਰ ਦੀ ਬੱਦਲ ਲੰਘ ਜਾਵੇ, ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਮੀਂਹਾਂ ਤੋਂ ਸੱਖਣੇ ਕੰਮ ਰਹਿ ਜਾਵੇ। ਇਸ ਤੋਂ ਬਾਅਦ ਜੀ ਪੁਆਧ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਨੇ। ਹਰਿਆਣਾ ਰਾਜਸਥਾਨ ਦੇ ਉਹ ਜ਼ਿਲ੍ਹੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਭਾਗਾਂ ਤੱਕ ਬੱਦਲਵਾਈ ਦੇ ਨਾਲ ਮੀਂਹ ਪਹੁੰਚਣਗੇ। ਇਸ ਤੋਂ ਇਲਾਵਾ ਜੀ ਹਰਿਆਣੇ ਦੇ ਸਰਸਾ, ਫਤਿਹਾਬਾਦ, ਭਿਵਾਨੀ, ਰੋ ਜੀਤਕ, ਰੋਹਤਕ, ਜੀਂਦ, ਕੁਰੂਕਸ਼ੇਤਰ, ਅੰਬਾਲਾ, ਪਾਣੀਪਤ ਤੇ ਸੋਨੀਪਤ, ਇਹਨਾਂ ਭਾਗਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰਨਗੇ। ਗਰਜ ਲਿਸ਼ਕ ਦੇ ਨਾਲ ਬੱਦਲ ਬਣਨੇ ਸ਼ੁਰੂ ਹੋਣਗੇ ਅਤੇ ਠੰਡੀ ਹਨੇਰੀ ਪਹੁੰਚ ਕਰ ਸਕਦੀ ਹੈ ਪੰਜਾਬ, ਹਰਿਆਣਾ ਦੇ ਰਾਜਸਥਾਨ ਦੇ ਵਿੱਚ। ਸੋ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਵਾਂਗੇ। ਹੁਣ ਕਹਾਣੀ ਇੱਥੇ ਮੁੱਕ ਜਾਂਦੀ ਹੈ ਕਿ ਅਗਲੇ ਜਿਹੜੇ ਦਿਨ ਨੇ, ਅਗਲੇ ਦੋ ਦਿਨ ਇਹ ਪੱਛਮੀ ਸਿਸਟਮ ਵਾਲੇ ਨੇ, ਕਹਾਣੀ ਚੱਲਦੀ ਰਹਿਣੀ ਹੈ। ਬੱਦਲ ਗਰਜ ਲਿਸ਼ਕ ਵਾਲੇ ਬਣਦੇ ਰਹਿਣੇ ਨੇ, ਤੇਜ਼ ਹਵਾਵਾਂ ਚੱਲਣਗੀਆਂ, ਪਲੱਸ ਮੀਂਹ ਜਿਹੜੇ ਆ ਦਰਜ ਹੋਣਗੇ। ਗੜੇਮਾਰ ਦੇ ਆਸਾਰ ਪੰਜਾਬ ਦੇ ਵਿੱਚ ਵੀ ਨੇ, ਹਰਿਆਣਾ ਦੇ ਵਿੱਚ ਵੀ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਤੇਰਾਂ ਅਤੇ ਚੌਦਾਂ ਤਰੀਕ ਦੇ ਲਈ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਅਗਲੇ ਦੋ ਦਿਨਾਂ ਦੇ ਲਈ।
ਤੇਜ਼ ਹਵਾਵਾਂ ਪਲੱਸ ਮੀਂਹ ਦੇ, ਅਤੇ ਬਹੁਤਾ ਤਗੜਾ ਸਿਸਟਮ ਨਹੀਂ ਆ, ਫਿਰ ਤੋਂ ਅਸੀਂ ਦੱਸ ਦਈਏ, ਪਰ ਜਿੱਥੇ ਹੁਣ ਹੀਟ ਪੈ ਰਹੀ ਹੈ ਉਹਨਾਂ ਭਾਗਾਂ ਦੇ ਵਿੱਚ ਸਿਸਟਮ ਟ੍ਰਿਗਰ ਹੋ ਕੇ ਤੇਜ਼ ਛਰਾਟੇ ਵੀ ਲਵਾ ਸਕਦਾ ਜੀ। ਦੁਪਹਿਰ ਦੇ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਮ ਤੱਕ ਦੇ ਅੰਕੜੇ ਅਸੀਂ ਪੇਸ਼ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।